ਹੈਲੋ ਜੀ, ਥੋੜ੍ਹੇ ਟਾਈਮ ਪਹਿਲਾਂ ਨਾ ਇੱਕ ਮੈਂ ਫੋਨ ਦੇਖ ਰਹੀ ਸੀ ਤੇ ਫੋਨ ਦੇ ਵਿੱਚ ਨਾ ਮੈਨੂੰ ਇੱਕ ਖਬਰ ਆ ਰਹੀ ਹੈ, ਮਨੀਸ਼ਾ ਨਾਮ ਤੋਂ ਲੜਕੀ ਹੈ, ਮੈਕਸਿਮਮ ਉਹਦੀ ਉਮਰ ਅਠਾਰਾਂ ਤੋਂ ਪਲੱਸ ਉੱਨੀ ਸਾਲ ਦੇ ਵਿੱਚ ਵਿੱਚ ਦੀ ਹੈ ਤੇ ਅਠਾਰਾਂ ਤੋਂ ਉੱਨੀ ਸਾਲ ਦੀ ਉਮਰ ਹੈ ਤੇ ਮਤਲਬ ਸਕੂਲ ਦੇ ਵਿੱਚ ਇੱਕ ਟੀਚਰ ਸੀ ਉਹ, ਜਿਹਨੂੰ ਕਹਿੰਦੇ ਨੇ ਆਪਣਾ ਟੀਚਿੰਗ ਦਾ ਬੱਚਿਆਂ ਦਾ ਕਰਵਾਉਣਾ। ਤੇ ਮੈਨੂੰ ਨਾ ਉਹ ਖਬਰ ਕਿਤੇ ਨਾ ਕਿਤੇ ਮੇਰੇ ਦਿਲ ਨੂੰ ਨਾ ਛੂਹ ਗਈ। ਅਠਾਰਾਂ ਤੋਂ ਉੱਨੀ ਸਾਲ ਦੀ ਇੱਕ ਲੜਕੀ ਹੈ, ਬੜੀ ਸਾਦਗੀ ਵਾਲੀ, ਸਿੰਪਲ ਸੁਭਾਅ ਵਾਲੀ, ਕੋਈ ਉਹਨੇ ਛੋਟੇ ਕੱਪੜੇ ਨਹੀਂ ਪਹਿਨੇ, ਕੋਈ ਉਹਨੇ ਆਪਣੇ ਆਪ ਦਾ ਦਿਖਾਵਾ ਨਹੀਂ ਦਿਖਾ ਰਹੀ, ਬਿਲਕੁਲ ਪ੍ਰੋਪਰ ਅੱਛੀ ਤਰ੍ਹਾਂ ਸੂਟ ਦੇ ਵਿੱਚ ਹੈ, ਅੱਛੀ ਤਰ੍ਹਾਂ ਉਹਨੇ ਦੁਪੱਟਾ ਕੈਰੀ ਕੀਤਾ। ਤੇ ਸਕੂਲ ਤੋਂ ਬਾਅਦ ਉਹ ਲੜਕੀ ਘਰ ਵਿੱਚ ਹੀ ਨਹੀਂ ਆਉਂਦੀ ਤੇ ਦੇਖਿਆ ਜਾਵੇ ਤੇ ਕਾਫੀ ਟਾਈਮ ਤੱਕ ਉਹਨਾਂ ਦੇ ਮਾਤਾ ਪਿਤਾ ਉਸ ਚੀਜ਼ ਨੂੰ ਭਾਲਦੇ ਰਹੇ, ਲੱਭਦੇ ਰਹੇ ਕਿ ਮਤਲਬ ਬੇਟੀ ਸਾਡੀ ਕਿੱਥੇ ਹੈ ਜਾਂ ਕਿੱਥੇ ਨਹੀਂ ਹੈ। ਤੇ ਬਾਅਦ ਵਿੱਚ ਪਤਾ ਲੱਗਦਾ ਹੈ ਕਿ ਉਸ ਲੜਕੀ ਨਾਲ ਜੋ ਅੱਜ ਦੇ ਟਾਈਮ 'ਤੇ ਲੋਕ ਹਲਕਾਏ ਪਏ ਨੇ, ਇੰਨੇ ਜ਼ਿਆਦਾ ਹਲਕਾਏ ਪਏ ਨੇ ਕਿ ਆਪਣੀ ਆਪਣੀ ਜਿਹੜੀ ਮਤਲਬ ਖੁਦ ਦੀ ਧੀ ਭੈਣ ਦੀ ਇੱਜ਼ਤ ਆ ਨਾ, ਉਸ ਨੂੰ ਇੱਜ਼ਤ ਸਮਝਦੇ ਹੀ ਨਹੀਂ। ਇੰਨੇ ਹਲਕਾਏ ਪਏ ਨੇ ਲੋਕ ਕਿ ਮਤਲਬ ਵੀਡੀਓ ਦੇ ਵਿੱਚ ਗੰਦਗੀਆਂ ਚੀਜ਼ਾਂ ਵੇਖ ਵੇਖ ਕੇ, ਗੰਦ ਨੂੰ ਵੇਖ ਵੇਖ ਕੇ ਇੰਨੀ ਕੁ ਜ਼ਿਆਦਾ ਉਹਨਾਂ ਦੇ ਮਨ ਦੇ ਵਿੱਚ ਗੰਦੀ ਲਾਲਸਾ ਭਰ ਚੁੱਕੀ ਹੋਈ ਹੈ ਕਿ ਇੱਕ ਅਠਾਰਾਂ ਤੋਂ ਉੱਨੀ ਸਾਲ ਦੀ ਲੜਕੀ ਨੂੰ ਨਹੀਂ ਛੱਡਿਆ। ਉਹ ਦਰਿੰਦਿਆਂ ਨੇ, ਚਾਰ ਤੋਂ ਪੰਜ ਇਹੋ ਜਿਹੇ ਦਰਿੰਦੇ ਸੀ ਜਿਸ ਜਿਨ੍ਹਾਂ ਨੇ ਮਤਲਬ ਚੰਗੇ ਉਹਨੂੰ ਖੁੱਲ੍ਹੇ ਖੇਤ ਵਿੱਚ ਲਿਆ ਕੇ ਉਹਦੇ ਨਾਲ ਬਹੁਤ ਮਾੜੀ ਘਟਨਾ ਤੇ ਬਹੁਤ ਘਟੀਆ ਹਰਕਤ ਕੀਤੀ। ਇੰਨੀ ਘਟੀਆ ਹਰਕਤ ਕਿ ਉਸ ਟਾਈਮ ਉਹਨਾਂ ਨੂੰ ਰੱਬ ਵੀ ਯਾਦ ਨਹੀਂ, ਰੱਬ ਵੀ ਯਾਦ ਨਹੀਂ ਕਿ ਮੇਰਾ ਰੱਬ ਮੈਨੂੰ ਦੇਖ ਰਿਹਾ, ਮੈਂ ਥੋੜ੍ਹੀ ਜਿੰਨੀ ਸ਼ਰਮ ਕਰਾਂ। ਮੈਨੂੰ ਸਮਝ ਨਹੀਂ ਆਉਂਦੀ ਕਿ ਦੁਨੀਆ ਦੇ ਅੰਦਰ ਇੰਨਾ ਹਲਕਾਪਨ ਕਿੱਥੋਂ ਆ ਚੁੱਕਿਆ ਹੈ ਕਿ ਦੁਨੀਆ ਪਰਮਾਤਮਾ ਨੂੰ ਭੁੱਲ ਚੁੱਕੀ ਹੈ, ਦੁਨੀਆ ਗੁਰੂ ਨੂੰ ਭੁੱਲ ਚੁੱਕੀ ਹੈ, ਕੁਛ ਚੱਲ ਰਹੀਆਂ ਜੋ ਸੰਸ ਸਾਡੀਆਂ ਖੁਦ ਦੀਆਂ ਸੰਸਕਾਰਾਂ ਚੀਜ਼ਾਂ ਨੇ ਉਹਨਾਂ ਨੂੰ ਭੁੱਲ ਚੁੱਕੀ ਹੈ। ਉਸ ਲੜਕੀ ਨਾਲ ਇੰਨੀ ਗੰਦੀ ਤਰ੍ਹਾਂ ਉਸ ਨਾਲ ਜੋ ਵੀ ਹੈ, ਰੈਪ, ਬਲਤਕਾਰ, ਕੁਛ ਵੀ ਲਗਾ ਲਓ, ਉਹ ਕੀਤਾ ਗਿਆ। ਫਿਰ ਉਸ ਤੋਂ ਬਾਅਦ ਕਿੰਨੀ ਘਟੀਆ ਹਰਕਤ ਕੀਤੀ ਕਿ ਮਤਲਬ ਉਹਨੂੰ ਮਤਲਬ ਉਸ ਦੇ ਨਾਲ ਇੰਨਾ ਜ਼ਰੀਲ ਜ਼ਖਮ ਕਰਕੇ ਤੇ ਉਸ ਲੜਕੀ ਦੇ ਮੂੰਹ ਦੇ ਵਿੱਚ ਤੇਜ਼ਾਬ ਪਾਇਆ ਗਿਆ, ਉਸ ਦੀਆਂ ਅੱਖਾਂ ਕੱਢੀਆਂ ਗਈਆਂ, ਉਸ ਦਾ ਗਲਾ ਕੱਟਿਆ ਗਿਆ, ਉਸ ਦੇ ਹਰ ਇੱਕ ਪਾਰਟ ਨੂੰ ਨੋਚ ਦਿੱਤਾ।
ਮੈਨੂੰ ਸ਼ਰਮ ਆਉਂਦੀ ਹੈ। ਮੈਂ ਸੁਣਿਆ ਸੀ ਕਿ ਹਰ ਜਗ੍ਹਾ 'ਤੇ, ਪਿੰਡ ਜਗ੍ਹਾ 'ਤੇ ਜਾਂ ਸ਼ਹਿਰਾਂ ਜਗ੍ਹਾ 'ਤੇ, ਚੰਡੀਗੜ੍ਹ ਜਗ੍ਹਾ 'ਤੇ, ਦਿੱਲੀ ਜਗ੍ਹਾ 'ਤੇ, ਇਸ ਜਗ੍ਹਾ 'ਤੇ ਖਬਰਾਂ ਸੁਣਦੇ ਹੋਏ ਮੈਨੂੰ ਥੋੜ੍ਹਾ ਹੁੰਦਾ ਸੀ ਕਿ ਹਾਂ, ਇਹ ਓਪਨ ਸਿਟੀ ਹੈ, ਇਹ ਓਪਨ ਲੋਕ ਨੇ। ਬਟ ਹਰਿਆਣਾ ਵਿੱਚ ਇੱਕ ਸਾਦਗੀ ਵਾਲੀ ਲੜਕੀ, ਤੁਸੀਂ ਲੋਕ ਕਹਿੰਦੇ ਹੋ ਕਿ ਲੋਕ ਕੱਪੜੇ ਪਾਉਂਦੇ ਆ ਤੇ ਆਪਣੇ ਆਪ ਦਾ ਵਿਖਾਵਾ ਵਿਖਾਉਂਦੇ ਆ, ਪਰ ਉਸ ਮਨੀਸ਼ਾ ਲੜਕੀ ਨੇ ਤਾਂ ਆਪਣੇ ਆਪ ਦਾ ਵਿਖਾਵਾ ਵੀ ਜ਼ਰੂਰੀ ਨਹੀਂ ਸਮਝਿਆ। ਚੰਗੀ ਤਰ੍ਹਾਂ ਸੂਟ ਪਹਿਨਿਆ, ਦੁਪੱਟਾ ਲਿੱਤਾ, ਫਿਰ ਵੀ ਉਸ ਨਾਲ ਇੰਨੀ ਦਰਿੰਦੀ ਹਰਕਤ ਕੀਤੀ ਗਈ। ਸ਼ਰਮ ਆਉਂਦੀ ਹੈ ਮੈਨੂੰ ਇਹੋ ਜਿਹੇ ਲੋਕਾਂ ਦੇ, ਸ਼ਰਮ। ਔਰ ਮੈਂ ਚਾਹੁੰਦੀ ਹਾਂ ਕਿ ਉਹ ਹਜੇ ਤੱਕ ਲੋਕ ਮਿਲ ਨਹੀਂ ਪਾਏ ਜਿਨ੍ਹਾਂ ਨੇ ਇੰਨੀ ਗੰਦੀ ਦਰਿੰਦੀ ਹਰਕਤ ਉਸ ਲੜਕੀ ਨਾਲ ਕੀਤੀ ਤੇ ਅਜੇ ਤੱਕ ਉਸ ਲੜਕੀ ਨੂੰ ਇਨਸਾਫ ਨਹੀਂ ਮਿਲ ਪਾਇਆ। ਮੈਂ ਸੋਚਦੀ ਹਾਂ ਕਿ ਲੋਕਾਂ ਦੇ ਅੰਦਰ ਇੰਨਾ ਹਲਕਾ ਕਿੱਥੋਂ ਆ ਗਿਆ ਹੈ? ਅੱਜ ਕੱਲ੍ਹ ਕੋਈ ਤਿੰਨ ਬੱਚਿਆਂ ਦੀ ਮਾਂ ਵਾਂ ਜਾਂ ਦੋ ਬੱਚਿਆਂ ਦੀ ਮਾਂ ਵਾਂ ਜਾਂ ਇੱਕ ਬੱਚਿਆਂ ਦੀ ਮਾਂ ਵਾਂ, ਅੱਜ ਕੱਲ੍ਹ ਲੋਕੀ ਮਾਵਾਂ, ਜਿਸ ਦੇ ਮਾਵਾਂ ਵਾਂ, ਭੈਣਾਂ ਵਾਂ, ਭੈਣਾਂ ਤਾਂ ਬਹੁਤ ਦੂਰ ਦੀ ਗੱਲ, ਕਿ ਮਤਲਬ ਕਮ ਸੇ ਕਮ ਲੋਕਾਂ ਨੂੰ ਇੰਨੀ ਸ਼ਰਮ ਨਹੀਂ ਹੈਗੀ ਕਿ ਕੋਈ ਮੈਰਿਡ ਲੇਡੀ ਹੈ ਜਾਂ ਅਨਮੈਰਿਡ ਲੇਡੀ ਹੈ, ਜਾਂ ਉਹ ਇੱਕ ਘਰ ਦੀ ਇੱਜ਼ਤ ਹੈ ਜਾਂ ਇੱਕ ਪਰਿਵਾਰ ਦੀ ਇੱਜ਼ਤ ਹੈ, ਜਾਂ ਉਹ ਵਿਚਾਰੀ ਗਰੀਬ ਘਰ ਚੋਂ ਹੈ ਜਾਂ ਅਮੀਰ ਘਰ ਚੋਂ, ਕਿਸੇ ਤੋਂ ਵੀ ਹੈ ਯਾਰ, ਜਿੰਨੀ ਦੇਰ ਤੱਕ ਤੁਹਾਨੂੰ ਇੱਕ ਇਨਸਾਨ ਆਫਰ ਨਹੀਂ ਕਰਦਾ, ਤੁਸੀਂ ਉਸ ਇਨਸਾਨ ਦੇ ਨਾਲ ਇਸ ਤਰ੍ਹਾਂ ਦਾ ਤਾਲੁਕ ਰੱਖ ਹੀ ਨਹੀਂ ਸਕਦੇ, ਇਸ ਤਰ੍ਹਾਂ ਦਾ ਤਾਲੁਕ ਰੱਖ ਹੀ ਨਹੀਂ ਸਕਦੇ ਜਿਸ ਤੋਂ ਅਗਲੇ ਦੀ ਬੇਇੱਜ਼ਤੀ, ਇੱਜ਼ਤ, ਸਭ ਕੁਛ ਚਲਾ ਜਾਏ। ਸ਼ਰਮ ਆਉਂਦੀ ਹੈ ਮੈਨੂੰ ਇਸ ਤਰ੍ਹਾਂ ਦੇ ਲੋਕਾਂ ਤੋਂ, ਸ਼ਰਮ। ਮੈਨੂੰ ਅੱਜ ਵੀ ਪਤਾ ਹੈ ਕਿ ਦੁਨੀਆ ਦੇ ਉੱਪਰ ਸਿਰਫ ਪਾਪ ਹੋ ਰਿਹਾ ਹੈ। ਲੋਕ ਉਸ ਚੀਜ਼ਾਂ ਨੂੰ ਪੈ ਰਹੇ ਨੇ ਜਿਸ ਚੀਜ਼ਾਂ ਦੀ ਹੱਦਾਂ ਮੁੱਕ ਚੁੱਕੀਆਂ ਨੇ। ਧੀਆਂ ਕਿੱਥੇ ਅਸੀਂ ਬਚਾ ਕੇ ਰੱਖੀਏ? ਧੀਆਂ ਅਸੀਂ ਬਾਹਰ ਨਹੀਂ ਕੱਢ ਸਕਦੇ, ਧੀਆਂ ਨੂੰ ਅਸੀਂ ਘਰੋਂ ਬਾਹਰ ਨਹੀਂ ਭੇਜ ਸਕਦੇ, ਧੀਆਂ ਕਿਤੇ ਸੇਫ ਨਹੀਂ ਹੈ। ਤੇ ਜਿਹੜੇ ਦਰਿੰਦੇ ਹੈ, ਹਲਕਾਏ ਹੈ, ਉਹ ਅੱਜ ਵੀ ਆਜ਼ਾਦ ਫਿਰ ਰਹੇ ਨੇ, ਉਹ ਅੱਜ ਵੀ ਆਜ਼ਾਦ ਨੇ। ਮੈਨੂੰ ਸ਼ਰਮ ਆਉਂਦੀ ਇਹਨਾਂ ਦੇ ਲੋਕਾਂ ਦੇ। ਮੈਂ ਸੋਚਦੀ ਕਿ ਕਿਤੇ ਨਾ ਕਿਤੇ ਅਗਰ ਮੈਂ ਮਤਲਬ ਅੱਛੀ ਸਰਪੰਚ ਹੋਵਾਂ ਜਾਂ ਅੱਛੀ ਰਾਜਨੀਤੀ ਹੋਵਾਂ ਜਾਂ ਅੱਛੀ ਮਤਲਬ ਇੱਕ ਸਰਕਾਰ ਦੇ ਵਿੱਚ ਹੋਵਾਂ, ਤਾਂ ਮੈਂ ਸੱਚ ਦੱਸਾਂ, ਪਹਿਲਾਂ ਤਾਂ ਇਹਨਾਂ ਜਿਹੜੇ ਹਲਕਾਏ ਆ ਨਾ, ਹਲਕਾਏ, ਇਹਨਾਂ ਨੂੰ ਖਤਮ ਕਰਾਂ। ਜੇ ਉਹ ਦਰਿੰਦੇ ਮਿਲ ਜਾਣ ਕਿਤੇ ਹਰਿਆਣਾ ਦੇ ਵਿੱਚ ਕਦੀ ਵੀ, ਜਦੋਂ ਵੀ ਪੁਲਿਸ ਜਾਂਚ ਕਰ ਰਹੀ ਹੈ ਜਾਂ ਅਜੇ ਤੱਕ ਮਿਲ ਨਹੀਂ ਪਾਏ, ਜੇ ਉਹੀਓ ਹਾਦਸਾ ਉਹਨਾਂ ਦਰਿੰਦਿਆਂ ਨਾਲ ਕੀਤਾ ਜਾਵੇ ਤੇ ਫਿਰ ਦੇਖੋ ਕਿ ਮਤਲਬ ਦੁੱਖ ਤੇ ਤਕਲੀਫ ਤੇ ਪੀੜਾ ਕੀ ਹੁੰਦੀ ਹੈ।
ਪਤਾ ਨਹੀਂ ਲੋਕਾਂ ਦੇ ਅੰਦਰ ਕਿਉਂ ਖਤਮ ਹੋ ਚੁੱਕਿਆ ਹੋਇਆ ਹੈ, ਕਿਉਂ ਖਤਮ ਹੋ ਗਿਆ ਰੱਬ ਦਾ ਨਾਮ? ਕਿਉਂ ਲੋਕੀ ਸਮਝਦੇ ਨਹੀਂ ਹੈ ਕਿ ਮਤਲਬ ਕਿਸੇ ਦੀ ਧੀ ਹੈ, ਕਿਸੇ ਦੀ ਭੈਣ ਹੈ, ਕਿਸੇ ਦੀ ਵਹੁਟੀ ਹੈ, ਕਿਸੇ ਦੀ ਭਰਜਾਈ ਹੈ, ਕਿਸੇ ਦੇ ਰਿਸ਼ਤੇ ਹੈ, ਕਿਸੇ ਦੇ ਨਾਤੇ ਹੈ, ਕੋਈ ਮਜਬੂਰ ਹੈ, ਕੋਈ ਕਿਸ ਤਰ੍ਹਾਂ ਵਾ, ਕੋਈ ਕਿਸ ਤਰ੍ਹਾਂ ਵਾ। ਸਮਝ ਨਹੀਂ ਆ ਰਹੀ ਮੈਨੂੰ ਲੋਕਾਂ ਤੇ, ਸਮਝ ਹੀ ਨਹੀਂ ਆ ਰਹੀ। ਮੈਨੂੰ ਸ਼ਰਮ ਆ ਰਹੀ ਹੈ। ਇਸ ਟਾਈਮ ਵੀਡੀਓ ਬਣਾਉਣ ਦਾ ਮੇਰਾ ਸਿਰਫ ਇੱਕੋ ਹੀ ਮੁੱਦਾ ਹੈ ਕਿ ਅੱਜ ਮੇਰੀਆਂ ਵੀ ਦੋ ਬੇਟੀਆਂ ਨੇ। ਜੇ ਅਸੀਂ ਮਤਲਬ ਉਸ ਚੀਜ਼ ਨੂੰ ਅਸੀਂ ਖਬਰਾਂ ਰਾਹੀਂ ਦੇਖਦੇ ਜਾਵਾਂਗੇ, ਇਨ ਕੇਸ ਦੇਖਦੇ ਜਾਵਾਂਗੇ, ਕੱਲ੍ਹ ਨੂੰ ਕੁਛ ਵੀ ਹੋ ਸਕਦਾ, ਕੁਛ ਵੀ ਹੋ ਸਕਦਾ। ਫਿਰ ਬੇਟੀਆਂ ਨੂੰ ਅਸੀਂ ਕਿੱਥੇ ਲੁਕਾ ਕੇ ਰੱਖ ਲਈਏ? ਬੇਟੀਆਂ ਨੂੰ ਅਸੀਂ ਕਿੱਥੇ ਬਚਾ ਕੇ ਰੱਖ ਲਈਏ? ਇਹ ਜਿਹੜੇ ਹਲਕਾਏ ਤੁਰੇ ਫਿਰਦੇ ਸੜਕਾਂ ਦੇ ਉੱਪਰ, ਇੰਨੇ ਗੰਦੇ ਲੋਕ ਤੁਰੇ ਫਿਰਦੇ ਨੇ, ਜਿਨ੍ਹਾਂ ਦੀ ਨੀਤਾਂ ਮਾੜੀਆਂ ਨੇ, ਹਰਕਤਾਂ ਮਾੜੀਆਂ ਨੇ, ਉਹ ਕਿਉਂ ਨਹੀਂ ਦੁਨੀਆ ਤੋਂ ਤਬਾਹ ਹੋ ਜਾਂਦੇ? ਉਹ ਕਿਉਂ ਨਹੀਂ ਮਰ ਜਾਂਦੇ? ਕਿਸੇ ਦੀ ਗਰੀਬ ਦੀ ਧੀ ਭੈਣ ਮਾਰ ਦੇਣਾ, ਉਸ ਦੇ ਨਾਲ ਰੇਪ ਕਰ ਲੈਣਾ, ਉਸ ਦਾ ਜ਼ਿੰਦਗੀ ਤਬਾਹ ਕਰ ਦੇਣਾ, ਤਾਂ ਕਿ ਉਹਨੇ ਦੁਨੀਆ ਦੇ ਵਿੱਚ ਪਤਾ ਨਹੀਂ ਕੀ ਕੁਛ ਕਰਨਾ ਹਜੇ, ਕੀ ਆਪਣੇ ਮਾਂ ਪਿਓ ਦੇ ਸੁਪਨੇ ਸੀ, ਕੀ ਕੁਛ ਨਹੀਂ ਸੀ, ਸਭ ਖਤਮ ਕਰਤਾ, ਸਭ ਖਤਮ ਕਰਤਾ ਉਸ ਦਰਿੰਦਿਆਂ ਨੇ। ਸ਼ਰਮ ਆਉਂਦੀ ਹੈ ਮੈਨੂੰ, ਮੈਂ ਬਾਰ-ਬਾਰ ਕਵਾਂਗੀ ਇਸ ਚੀਜ਼ ਦੀ ਕਿ ਘਟੀਆ ਲੋਕ, ਘਟੀਆ ਸੋਚ, ਘਟੀਆ, ਹਰ ਜਗ੍ਹਾ ਤੋਂ ਘਟੀਆ।